ਜਿਹੜਾ ਸਾਉਣੀ ਦਾ ਸੀਜ਼ਨ ਆ ਰਿਹਾ ਹੈ, ਉਹਦੇ ਲਈ ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਲਈ ਜਿਹੜੀ ਅ, ਉਹਨਾਂ ਦਾ ਕੰਸਰਨ ਹੈ, ਉਹ ਸਮਝਦੇ ਨੇ ਕਿ ਬਹੁਤ ਵੱਡੀ ਦਿੱਕਤ ਹੋ ਸਕਦੀ ਹੈ ਖਾਦ ਤੇ ਯੂਰੀਆ ਬਾਰੇ, ਉਹਦੇ ਬਾਰੇ ਮੀਟਿੰਗ ਕਰੀ ਹੈ। ਮੇਰੇ ਨਾਲ ਸਾਡੇ ਡੀ ਆਰ ਸਾਹਿਬ ਬੈਠੇ ਆ, ਈ ਆਰ ਸਾਹਿਬ ਬੈਠੇ ਆ, ਸਿੰਗਲਾ ਸਾਹਿਬ ਬੈਠੇ ਆ ਮਾਰਕਫੈੱਡ ਤੋਂ ਔਰ ਹੋਰ ਅਫਸਰ ਸਾਹਿਬਾਨ ਬੈਠੇ ਆ। ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਅਮਰਿੰਦਰ ਮੰਡੋਫਲ, ਸਾਡੇ ਪੁਨੀਆ ਸਾਹਿਬ, ਹਰਮੇਸ਼ ਪੁਨੀਆ ਜੀ। ਅਸੀਂ ਅੱਜ ਅਫਸਰ ਸਾਹਿਬਾਨਾਂ ਨਾਲ ਤੇ ਜਿਹੜੇ ਯੂਰੀਆ ਤੇ ਇਫਕੋ ਦੇ ਨੁਮਾਇੰਦੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਸਾਨੂੰ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕਿ ਅ, ਜਿਹੜਾ ਸਰਹਿੰਦ ਏਰੀਆ ਇਹਦੇ ਵਿੱਚ, ਪੂਰੇ ਫਤਿਹਗੜ੍ਹ ਸਾਹਿਬ 'ਚ ਇਨਫੈਕਟ ਇਹਨਾਂ ਨੇ ਕਿਹਾ ਕਿ ਯੂਰੀਆ ਤੇ ਖਾਦ ਦੀ ਕੋਈ ਦਿੱਕਤ ਨਹੀਂ। ਉਹਨਾਂ ਦੀ ਸਪਲਾਈ ਅਸੀਂ ਚੈੱਕ ਕੀਤੀ ਹੈ, ਹੁਣ ਤੱਕ ਤੀਹ ਪਰਸੈਂਟ ਦੇ ਕਰੀਬ ਸਪਲਾਈ ਹੋ ਚੁੱਕੀ ਹੈ ਔਰ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਇਹ ਵੱਧ ਜਾਣੀ ਹੈ। ਤੇ ਸਾਰੇ ਜਿਹੜੇ ਕਿਸਾਨ ਵੀਰ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅ, ਜਿਹੜੇ ਸੁਸਾਇਟੀਆਂ 'ਚ ਸਾਰਿਆਂ ਨੂੰ ਖਾਦ ਤੇ ਯੂਰੀਆ ਮਿਲੂਗਾ, ਹਫੜਾ ਦਫੜੀ ਆਪਾਂ ਨਾ ਕਰੀਏ। ਜਿੰਨੀ ਚਾਹੀਦਾ ਅਮਾਉਂਟ 'ਚ ਸਾਨੂੰ ਯੂਰੀਆ, ਓਨਾ ਸਾਨੂੰ ਸਪਲਾਈ ਹੋਣ ਦੀ ਪੂਰੀ ਆਸ ਹੈ।
ਗੱਲ ਕੀਤੀ ਜਾਵੇ, ਕਈ ਵਾਰ ਕੀ ਹੁੰਦਾ ਕਿ ਇੱਕ ਦੁਕਾਨਦਾਰ ਹੈ, ਉਹ ਸਮਾਨ ਵੇਚਣ ਦੇ ਨਾਲ ਕੁਝ ਪ੍ਰੋਡਕਟ ਹੋਰ ਐਕਸਟਰਾ ਦੇ ਦਿੰਦਾ।
ਉਹਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ। ਡੀਆਰ ਸਾਹਿਬ ਨੇ ਦੱਸਿਆ ਕਿ ਅਸੀਂ ਅ, ਜਿਹੜੇ ਅ, ਸੁਸਾਇਟੀਆਂ 'ਚ ਵੀ ਇਨਫੈਕਟ ਸਾਨੂੰ ਇਹ ਗੱਲ ਆਈ ਸੀ ਕਿ ਉੱਥੇ ਨਾਲ ਕੋਈ ਸਮਾਨ ਦਿੰਦੇ ਆ ਤੇ ਇਹਨਾਂ ਨੇ ਚਿੱਠੀਆਂ ਕੱਢਤੀਆਂ ਨੇ ਅ, ਸੁਸਾਇਟੀਆਂ ਨੂੰ, ਕੋਈ ਵਲੰਟਰੀ ਲੈ ਸਕਦਾ ਹੈ, ਕੋਈ ਜ਼ਿਆਦਾ ਧੱਕੇ ਨਾਲ ਕੋਈ ਕਿਸੇ ਨੂੰ ਨਹੀਂ ਦਊਗਾ ਕਿਸਾਨ ਵੀਰ ਨੂੰ ਸਾਡੇ ਨੂੰ। ਜੇ ਕੋਈ ਆਪ ਲੈਣਾ ਚਾਹੁੰਦਾ ਹੈ ਤਾਂ ਉਹ ਲੈ ਸਕਦਾ ਹੈ। ਕੋਈ ਡਿਪਾਰਟਮੈਂਟ ਵੱਲੋਂ, ਸੁਸਾਇਟੀ ਵੱਲੋਂ ਕਿਸੇ ਨੂੰ ਕੋਈ ਚੀਜ਼ ਥੋਪੀ ਨਹੀਂ ਜਾਊਗੀ ਕਿਸਾਨ ਵੀਰ ਨੂੰ। ਅੱਜ ਸਾਡੇ ਅ, ਮਾਨ ਸਾਹਿਬ ਦਾ ਬਿਆਨ ਆਇਆ, ਫਤਿਹਗੜ੍ਹ ਸਾਹਿਬ ਲਈ ਵੀ ਆਇਆ ਉਹਨਾਂ ਦਾ ਕਿ ਅੱਠ ਘੰਟੇ ਦੇ ਨਿਰਵਿਘਨ ਸਪਲਾਈ ਦੇਵਾਂਗੇ ਔਰ ਪਿਛਲੇ ਸਾਲ ਇਹ ਸਰਕਾਰ ਨੇ ਕਰਕੇ ਦਿਖਾਇਆ, ਅੱਠ ਘੰਟੇ ਕਿਹਾ ਸੀ, ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਹੀ ਹੈ। ਔਰ ਇਸ ਸੀਜ਼ਨ ਵੀ ਸਾਨੂੰ ਆਸ ਹੈ ਕਿ ਅੱਠ ਘੰਟੇ ਮਿਨੀਮਮ ਕਹਿੰਦੇ ਹਾਂ ਅਸੀਂ, ਵੱਧ ਜਿੰਨੀ ਆ ਆ ਸਕਦੀ ਹੈ। ਔਰ ਬਹੁਤ ਵਧੀਆ ਪ੍ਰਬੰਧ ਕਰੇ ਨੇ ਬਿਜਲੀ ਬੋਰਡ ਨੇ। ਇਹ ਅ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਇਹ ਕੰਮ ਹੋ ਰਹੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤਾ ਹੈ ਔਰ ਸਾਨੂੰ ਆ- ਪੂਰਨ ਆਸ ਵੀ ਹੈ ਕਿ ਮਿਨੀਮਮ ਅੱਠ ਘੰਟੇ ਸਾਨੂੰ ਬਿਜਲੀ ਸਪਲਾਈ ਮਿਲੂਗੀ ਕਿਸਾਨ ਵੀਰਾਂ ਨੂੰ।